ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਇੱਕ ਬਹੁਤ ਮਹੱਤਵਪੂਰਨ ਨਿਊਜ਼ ਹੈ ਤੇ ਪੰਜਾਬੀਆਂ ਵਾਸਤੇ ਵੀ ਸਮਝ ਲਓ ਬੁਰੀ ਖਬਰ ਹੈ। ਹਜੇ ਹਰਜਿੰਦਰ ਸਿੰਘ ਦਾ ਜਿਹੜਾ ਟਰੱਕ ਡਰਾਈਵਰ ਸੀਗਾ, ਫਲੋਰੀਡਾ ਦੇ ਵਿੱਚ ਐਕਸੀਡੈਂਟ ਹੋਇਆ ਸੀ, ਉਹਦਾ ਕੇਸ ਹਜੇ ਨਿਬੜਿਆ ਨਹੀਂ ਤੇ ਇੱਕ ਹੋਰ ਪੰਜਾਬੀ ਇਸੇ ਤਰ੍ਹਾਂ ਦੇ ਕੇਸ ਵਿੱਚ ਫਸ ਚੁੱਕਿਆ ਹੈਗਾ। ਤੇ ਕਿਹੜਾ ਮਾਮਲਾ, ਉਹ ਕੀ ਹੋਇਆ ਸਾਰਾ ਕੁਝ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਚੈਨਲ ਪਹਿਲੀ ਵਾਰੀ ਦੇਖ ਰਹੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਮਹੱਤਵਪੂਰਨ ਖਬਰਾਂ ਇਸ ਚੈਨਲ ਤੋਂ ਸੁਣਨ ਨੂੰ, ਦੇਖਣ ਨੂੰ ਮਿਲਣਗੀਆਂ। ਤਾਂ ਜਿਵੇਂ ਮੈਂ ਗੱਲ ਕਰ ਰਿਹਾ ਸੀਗਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹਰਜਿੰਦਰ ਸਿੰਘ ਜਿਹੜਾ ਟਰੱਕ ਡਰਾਈਵਰ ਸੀ ਪੰਜਾਬੀ, ਤੇ ਉਹਦਾ ਕੇਸ ਅਮਰੀਕਾ ਦੇ ਵਿੱਚ ਬਹੁਤ ਹਾਈਲਾਈਟਡ ਹੋਇਆ ਸੀਗਾ ਤੇ ਉਹ ਵਿਚਾਰਾ ਹਜੇ ਅੰਡਰ ਉਹਦੇ ਤੇ ਕਾਰਵਾਈ ਅਮਰੀਕਾ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਨੂੰ ਕਾਫੀ ਲੰਬੀ ਜੇਲ੍ਹ ਵੀ ਹੋ ਸਕਦੀ ਆ। ਬਹੁਤ ਸਾਰੇ ਲੋਕਾਂ ਨੇ ਮਰਸੀ ਪਟੀਸ਼ਨ ਵੀ ਪਾਈ ਸੀਗੀ ਤੇ ਉਹ ਅਮਰੀਕਾ ਨੇ ਖਾਰਜ ਕਰਤੀ ਸੀਗੀ। ਤੇ ਹੁਣ ਇੱਕ ਉਸੇ ਤਰ੍ਹਾਂ ਦੇ ਕੇਸ ਦੇ ਵਿੱਚ ਹੀ ਇੱਕ ਪੰਜਾਬੀ ਫਸ ਚੁੱਕਿਆ ਤੇ ਉਹ ਜਿਹੜਾ ਮਾਮਲਾ ਹੈਗਾ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਅਮਰੀਕਾ ਦੇ ਸੂਬੇ ਕੈਲੀਫੋਰਨੀਆ ਦੇ ਵਿੱਚ ਟਰੱਕ ਚਲਾਉਣ ਸਮੇਂ ਕਈ ਵਾਹਨਾਂ ਦੇ ਆਪਸ ਵਿੱਚ ਟਕਰਾਉਣ ਦਾ ਕਾਰਨ ਬਣਨ ਦੇ ਦੋਸ਼ ਵਿੱਚ ਇੱਕ ਮੁੰਡਾ ਪੰਜਾਬੀ ਪ੍ਰਤਾਪ ਸਿੰਘ, ਉਹਨੂੰ ਗ੍ਰਿਫਤਾਰ ਕੀਤਾ ਹੈਗਾ। ਤੇ ਜਿਹੜਾ US Immigration and Custom Enforcement ਹੈ, ਉਹਨਾਂ ਨੇ ਪਿਛਲੇ ਮਹੀਨੇ ਪ੍ਰਤਾਪ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਹ ਜਿਹੜਾ ਇਮੀਗ੍ਰੇਸ਼ਨ ਕਾਰਵਾਈਆਂ ਹੋਣ ਤੱਕ ਜਿਹੜਾ ਆਈਸ ਹੈ ਉਹਦੀ ਹਿਰਾਸਤ ਵਿੱਚ ਰਹੂਗਾ। ਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਪਿਛਲੇ ਵੀਰਵਾਰ ਨੂੰ ਇੱਕ ਬਿਆਨ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ, ਹੈਰਾਨ ਕਰਨ ਵਾਲੀਆਂ ਗੱਲਾਂ, ਵੀ ਜਿਹੜਾ ਪ੍ਰਤਾਪ ਸਿੰਘ ਵੀ 2022 ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਇਹਨੇ ਬਾਰਡਰ ਪਾਸ ਕੀਤਾ ਸੀ। ਫਿਰ ਬਾਰਡਰ ਪਾਰ ਕਰਕੇ ਜੋ ਵੀ ਇਮੀਗ੍ਰੇਸ਼ਨ ਦਾ ਪ੍ਰੋਸੈਸ ਹੁੰਦਾ ਉਹ ਕਰਕੇ ਫਿਰ ਇਹ ਕਮਰਸ਼ੀਅਲ ਟਰੱਕ ਡਰਾਈਵਰ ਦੇ ਤੌਰ ਤੇ ਲਾਇਸੈਂਸ ਲੈਣ ਦੇ ਵਿੱਚ ਕਾਮਯਾਬ ਹੋ ਜਾਂਦਾ। ਤੇ ਉਦੋਂ ਬਾਅਦ ਚ ਕੀ ਹੁੰਦਾ, California Highway Patrol traffic crash report ਦੱਸਦੀ ਹੈ ਕਿ ਪ੍ਰਤਾਪ ਸਿੰਘ ਨੇ ਤੇਜ਼ ਰਫ਼ਤਾਰ ਨਾਲ ਟਰੱਕ ਚਲਾਇਆ, ਜਿਹਦੇ ਕਰਕੇ ਇੱਕ ਮਲਟੀ ਜਿਹੜੇ ਵਹੀਕਲ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ 5 ਸਾਲਾ ਬੱਚੀ ਵੀ ਇੰਜਰਡ ਹੋਈ, ਹੋਰ ਕਈ ਜਾਣਿਆਂ ਨੂੰ ਸੱਟਾਂ ਲੱਗੀਆਂ ਜਿਨ੍ਹਾਂ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ ਗਾ। ਵੀ ਇੱਕ ਦੂਜਾ ਵੱਡਾ ਮਾਮਲਾ ਜਿਹਦੇ ਵਿੱਚ ਇੱਕ ਪੰਜਾਬੀ ਦਾ ਨਾਂ ਆਇਆ ਤੇ ਉਹ ਪੰਜਾਬੀ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਵੜਿਆ ਹੈਗਾ। ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਕਿਹਾ ਵੀ ਜਿਹੜਾ ਜ਼ੋਨ ਸੀਗਾ, ਕੰਸਟਰਕਸ਼ਨ ਜ਼ੋਨ ਦੇ ਵਿੱਚ ਜਦੋਂ ਇਹ ਟਰੱਕ ਚਲਾ ਰਿਹਾ ਸੀ, ਉੱਥੇ ਸਾਈਨ ਸੀਗੇ ਵੀ ਹੌਲੀ ਟਰੱਕ ਚਲਾਉਣਾ, ਪਰ ਇਸ ਬੰਦੇ ਨੇ ਟਰੱਕ ਹੌਲੀ ਨਹੀਂ ਕੀਤਾ ਗਾ। ਤੇਜ਼ ਰਫ਼ਤਾਰ ਨਾਲ ਜਦੋਂ ਇਹਨੇ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਜਿਹੜਾ ਮਲਟੀ ਵਹੀਕਲ ਦਾ ਜਿਹੜਾ ਹੈਗਾ ਐਕਸੀਡੈਂਟ ਹੋ ਗਿਆ। ਉਸ ਦੋਸ਼ ਦੇ ਵਿੱਚ ਇਹਨੂੰ ਪ੍ਰਤਾਪ ਸਿੰਘ ਨੂੰ ਗ੍ਰਿਫਤਾਰ ਕੀਤਾ ਹੈਗਾ। ਤੇ ਵੀ ਕਹਿਣ ਦਾ ਮਤਲਬ ਹਜੇ ਹਰਜਿੰਦਰ ਸਿੰਘ ਦਾ ਕੇਸ ਹਜੇ ਨਿਬੜਿਆ ਨਹੀਂ ਗਾ, ਠੰਡਾ ਨਹੀਂ ਹੋਇਆ ਗਾ ਤੇ ਪ੍ਰਤਾਪ ਸਿੰਘ ਪੰਜਾਬੀ ਸਾਡੇ ਭਰਾ ਨੂੰ ਗ੍ਰਿਫਤਾਰ ਕਰ ਲਿਆ। ਇਹ ਜਿਹੜੀ ਡਿਸਕਸ ਖਬਰ ਕਰਨ ਦਾ ਕਾਰਨ ਇਹੀ ਹੈ ਕਿ ਜੇ ਕੋਈ ਬੰਦਾ ਆਪਾਂ ਨੂੰ ਪਤਾ ਹੈ ਵੀ ਆਪਾਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਵੜੇ ਆ, ਕਮਰਸ਼ੀਅਲ ਆਪਾਂ ਟਰੱਕ ਡਰਾਈਵਰ ਦੇ ਤੌਰ ਤੇ ਲਾਇਸੈਂਸ ਲੈ ਲਿਆ, ਉੱਥੇ ਟਰੱਕ ਚਲਾਉਣੇ ਆ, ਕਮ ਸੇ ਕਮ ਸਾਵਧਾਨੀਆਂ ਤਾਂ ਜ਼ਰੂਰ ਵਰਤੀਆਂ ਜਾਣ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਵੀ ਇੱਕ ਗੱਲ ਹੁਣ ਤੈਅ ਹੈ ਕਿ USA government ਜਿਹੜੇ ਨਾਨ US immigrants ਹੈਗੇ ਆ, ਉਹਨਾਂ ਨੂੰ ਕਮਰਸ਼ੀਅਲ ਟਰੱਕ ਡਰਾਈਵਰ ਦੇ ਤੌਰ ਤੇ ਲਾਇਸੈਂਸ ਨਹੀਂ ਜਾਰੀ ਕਰੂਗੀ। ਉਹਨਾਂ ਨੇ ਪੂਰੀ ਸਕਰੂਟਨੀ ਲਾਈ ਹੋਈ ਹੈ ਵੀ ਜਿਹੜੇ ਬੰਦੇ ਨਾਨ US immigrant ਹੈਗੇ ਆ, ਉਹਨਾਂ ਨੂੰ ਇਹ ਲਾਇਸੈਂਸ ਉਹਨਾਂ ਤੋਂ ਵਾਪਸ ਲਏ ਜਾਣ ਜਾਂ ਉਹਨਾਂ ਤੋਂ ਉਹਨਾਂ ਦੇ ਕੈਂਸਲ ਕੀਤੇ ਜਾਣ। ਉਹਨਾਂ ਨੂੰ ਉਹ ਬਤੌਰ ਟਰੱਕ ਡਰਾਈਵਰ ਜਿਹੜੇ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਲੋਕਾਂ ਨੇ ਬਹੁਤ ਵੱਡੇ ਲੈਵਲ ਤੇ ਇਸ ਚੀਜ਼ ਦਾ ਵਿਦਰੋਹ ਕਰਨਾ ਸ਼ੁਰੂ ਕਰ ਦਿੱਤਾ ਕਿ ਜਿਹੜੇ ਟ੍ਰੇਨਡ ਬੰਦੇ ਹੈਗੇ ਆ, ਅਨਐਜੂਕੇਟਡ ਬੰਦੇ ਆ, ਉਹ ਵੱਡੇ ਵੱਡੇ ਟਰੱਕ ਲਈ ਫਿਰਦੇ ਆ, ਫਿਰ ਐਕਸੀਡੈਂਟ ਕਰਦੇ ਆ, ਜਿਹਦੇ ਕਰਕੇ ਸਿਵਲੀਅਨ ਨੂੰ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ। ਇਸ ਕਰਕੇ ਲੋਕਾਂ ਦੀ ਮੰਗ ਤੇ ਸਰਕਾਰ ਨੇ ਇਹ ਜਿਹੜਾ ਐਕਸ਼ਨ ਲਿਆ। ਤੇ ਹੁਣ ਦੇਖੋ ਵੀ ਹਰਜਿੰਦਰ ਸਿੰਘ ਦਾ ਕੇਸ ਤੇ ਪ੍ਰਤਾਪ ਸਿੰਘ ਦੇ ਇਸ ਕੇਸ ਦੇ ਵਿੱਚ ਹੁਣ ਜਿਵੇਂ ਇਮੀਗ੍ਰੇਸ਼ਨ ਦੀ ਜਿਹੜੀ ਵੀ ਅੱਗੇ ਪ੍ਰੋਸੈਸ ਹੋਊਗਾ, ਕੀ ਇਹਦਾ ਟਰਾਇਲ ਚੱਲੂਗਾ, ਕਿੰਨੀ ਇਹਨੂੰ ਸਜ਼ਾ ਹੋਊਗੀ, ਵੀ ਇੱਕ ਤਰ੍ਹਾਂ ਦਾ ਪੰਜਾਬੀਆਂ ਦੇ ਨਾਂ ਤੇ ਬਹੁਤ ਵੱਡਾ ਇਹ ਮਸਲਾ ਖੜਾ ਹੋ ਚੱਲਿਆ ਹੈਗਾ ਤੇ ਪੰਜਾਬੀ ਬਦਨਾਮ ਹੋ ਰਹੇ ਆ ਸਾਡੇ। ਤੇ ਕਿਤੇ ਨਾ ਕਿਤੇ ਉੱਥੋਂ ਦੇ ਲੋਕਾਂ ਨੂੰ ਲੱਗਦਾ ਵੀ ਇਹ ਪੰਜਾਬੀ ਆ ਜਿਹੜੇ ਅਨਐਜੂਕੇਟਡ ਆ, ਪੜ੍ਹੇ ਲਿਖੇ ਨਹੀਂ, ਇੱਥੇ ਆ ਕੇ ਕਾਨੂੰਨ ਤੋੜਦੇ ਆ, ਐਕਸੀਡੈਂਟ ਕਰਦੇ ਆ। ਇਸ ਕਰਕੇ ਜਿੰਨੇ ਵੀ ਬੰਦੇ ਉੱਥੇ ਹੈਗੇ ਆ, ਇਲੀਗਲੀ ਬਾਰਡਰ ਕ੍ਰਾਸ ਕਰਕੇ ਉੱਥੇ ਅਮਰੀਕਾ ਦੇ ਵਿੱਚ ਵੜੇ ਵੇ ਆ, ਕੰਮ ਕਰ ਰਹੇ ਆ, ਵੀ ਜਿੰਨਾ ਚਿਰ ਮਸਲਾ ਠੰਡਾ ਨਹੀਂ ਹੁੰਦਾ, ਜ਼ਰੂਰ ਇਹਤਿਆਤ ਵਰਤ ਲਓ, ਕਿਉਂਕਿ ਅਮਰੀਕਾ ਗੌਰਮੈਂਟ ਹੁਣ ਜਿਹੜੇ ਇਲੀਗਲ ਬੰਦੇ ਉੱਥੇ ਰਹਿ ਰਹੇ ਆ, ਉਹਨਾਂ ਦੇ ਖਿਲਾਫ ਬਹੁਤ ਦਿਨੋਂ ਦਿਨ ਸਖਤ ਤੋਂ ਸਖਤ ਕਾਰਵਾਈ ਕਰਨੀ ਜਾ ਰਹੀ ਹੈ। ਇਸ ਕਰਕੇ ਜ਼ਰੂਰ ਆਪਦਾ ਬਚਾਅ ਰੱਖੋ।